ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ ਦੋ, ਭਾਗ ਦੂਜਾ। ਸਕੂਲ ਵਿੱਚ ਸਿਗਰਟ ਪੀਣੀ ਸ਼ੁਰੂ ਕਰ ਦਿੱਤੀ ਸੀ, ਪਰ ਉਸ ਤੋਂ ਛੁਟਕਾਰਾ ਮੇਰੇ ਇੱਕ ਸਕੂਲ ਵੇਲੇ ਦੇ ਬੁਆਏਫ੍ਰੈਂਡ ਜੈਨਥਨ, ਜੋ ਮੇਰਾ ਪਹਿਲਾ ਪਿਆਰ ਵੀ ਸੀ, ਬੋਲਦੀ ਬੋਲਦੀ ਰੁਕ ਗਈ, ਜਿਵੇਂ ਉਸ ਨੂੰ ਜੈਨਥਨ ਯਾਦ ਆ ਗਿਆ ਹੋਵੇ। ਕਮਲ ਚੁੱਪ ਰਿਹਾ ਤੇ ਫਿਰ ਉਹ ਬੋਲਣ ਲੱਗੀ, ਹਾਂ, ਉਸਨੇ ਸਿਗਰਟ ਪੀਣ ਤੋਂ ਮੈਨੂੰ ਹਟਾ ਦਿੱਤਾ ਸੀ ਕਿਉਂਕਿ ਉਸ ਦੀ ਮਾਂ ਨੂੰ ਸਿਗਰਟ ਪੀਣ ਕਰਕੇ ਹੀ ਗਲੇ ਦਾ ਕੈਂਸਰ ਹੋ ਗਿਆ ਸੀ। ਉਹ ਕੈਮਲ ਨਾਨ ਫਿਲਟਰ ਪੀਆ ਕਰਦੀ ਸੀ, ਬੜੀ ਸਖਤ ਸਿਗਰਟ। ਉਸ ਦੇ ਕੋਲੋਂ ਦੂਰ ਤੋਂ ਹੀ ਤੰਬਾਕੂ ਦੀ ਭੈੜੀ ਬੂ ਆਇਆ ਕਰਦੀ ਸੀ। ਜੈਨਥਨ ਨੇ ਸਿਗਰਟ ਪੀਣ ਤੋਂ ਮੂੰਹ ਵੱਟੀ ਰੱਖਿਆ ਤੇ ਮੇਰੇ ਤੇ ਜ਼ੋਰ ਪਾ ਕੇ ਉਹਨੇ ਮੇਰੀ ਸਿਗਰਟ ਵੀ ਛੁਡਾ ਦਿੱਤੀ। ਫਿਰ ਉਹਦਾ ਪਿਓ ਉਸ ਨੂੰ ਵਰਜੀਨੀਆ ਸੂਬੇ ਵਿੱਚ ਕਿਤੇ ਲੈ ਗਿਆ। ਦੂਰੀ ਨੇ ਸਾਨੂੰ ਸੱਚਮੁੱਚ ਹੀ ਦੂਰ ਕਰ ਦਿੱਤਾ। ਇੰਜ ਬਿਨ ਖਿੜਿਆਂ ਹੀ ਮੇਰਾ ਪਹਿਲਾ ਪਿਆਰ ਦਫਨ ਹੋ ਗਿਆ। ਉਹ ਮੁੰਡਾ ਬਹੁਤ ਹੀ ਚੰਗਾ ਸੀ, ਪਰ ਉਹਦਾ ਪਿਓ ਬਹੁਤ ਸਖਤ ਸੀ ਤੇ ਉਹ ਉਸ ਤੋਂ ਬਹੁਤ ਡਰਦਾ ਹੁੰਦਾ ਸੀ। ਫੇਰ ਕਮਲ ਨੇ ਪੁੱਛਿਆ। ਫਿਰ ਮੇਰੀ ਕਿਸਮਤ ਮੈਨੂੰ ਹੋਰ ਪਾਸੇ ਨੂੰ ਹੀ ਲੈ ਗਈ। ਲਾਸ ਵੇਗਾਸ ਵਿੱਚ ਸਾਡੇ ਨਾਲ ਇੱਕ ਕੁੜੀ ਸੀ ਤੇ ਡਰੱਗ ਦੀ ਆਦਤ ਲੱਗਣ ਕਾਰਨ ਉਹਦਾ ਇਹ ਹਾਲ ਹੋਇਆ ਕਿ ਸਿਰਫ ਡਰੱਗ ਖਾਤਰ ਉਹ ਕਿਸੇ ਨਾਲ ਵੀ ਚਲੇ ਜਾਇਆ ਕਰਦੀ ਸੀ, ਕਿਉਂਕਿ ਉਹ ਡਰੱਗ ਬਿਨਾਂ ਰਹਿ ਹੀ ਨਹੀਂ ਸੀ ਸਕਦੀ। ਇੱਕ ਵਾਰ ਉਹ ਕਿਸੇ ਨਾਲ ਗਈ ਤੇ ਤੀਸਰੇ ਦਿਨ ਇੱਕ ਪਾਰਕ ਵਿੱਚ ਉਸ ਦੀ ਲਾਸ਼ ਹੀ ਮਿਲੀ। ਉਸ ਘਟਨਾ ਨੇ ਸਾਡੇ ਅੰਦਰ ਬਹੁਤ ਭੈ ਭਰ ਦਿੱਤਾ। ਪਹਿਲਾਂ ਕਦੇ-ਕਦਾਈਂ ਸੜਕ ਤੋਂ ਵੀ ਗਾਹਕ ਲੈ ਲਈਦਾ ਸੀ, ਪਰ ਫਿਰ ਵੱਖ-ਵੱਖ ਕਸੀਨੋਆਂ ਵਿੱਚੋਂ ਗਾਹਕ ਲੱਭ ਲਈਦੇ ਸੀ। ਪਰ ਉਹਨਾਂ ਮੁੰਡਿਆਂ ਨਾਲ ਹੋਏ ਭੈੜੇ ਤਜਰਬੇ ਤੇ ਉਸ ਕੁੜੀ ਦੀ ਮੌਤ ਤੋਂ ਬਾਅਦ ਅਸੀਂ ਗਾਹਕ ਚੁਣਨ ਦਾ ਵਧੀਆ ਤਰੀਕਾ ਅਪਣਾਇਆ, ਜਿਵੇਂ ਫੋਨ ਰਾਹੀਂ ਜਾਣ ਪਛਾਣ ਕੱਢ ਕੇ। ਉਸ ਤੋਂ ਬਾਅਦ ਅਸੀਂ ਭੁੱਲ ਕੇ ਵੀ ਫੇਰ ਕਦੇ ਸੜਕ ਉੱਤੇ ਨਹੀਂ ਖੜ੍ਹੀਆਂ। ਅਸੀਂ ਉਚੇਚੇ ਤੌਰ ਤੇ ਲੋਕ ਚੁਣਨੇ ਸ਼ੁਰੂ ਕਰ ਦਿੱਤੇ ਜੋ ਖਾਂਦੇ ਪੀਂਦੇ ਸਨ ਤੇ ਬੜੇ ਜ਼ਿੰਮੇਵਾਰ ਲੱਗਦੇ ਹੁੰਦੇ ਸਨ। ਤਦੇ ਤੈਨੂੰ ਵੀ ਮੈਂ ਉਸੇ ਕਿਸਮ ਦੀ ਫੋਨ ਕਾਲ ਸਰਵਿਸ ਰਾਹੀਂ ਚੁਣਿਆ ਸੀ, ਜਿਸ ਨਾਲ ਗਾਹਕ ਦੀ ਵੇਰੀਫਿਕੇਸ਼ਨ ਹੋ ਜਾਂਦੀ ਹੈ। ਇੰਜ ਨਸ਼ਈ ਤੇ ਜੁਰਮੀ ਲੋਕਾਂ ਤੋਂ ਕੁਝ ਬਚਾਅ ਹੋ ਜਾਂਦਾ ਹੈ। ਜੋ ਸਾਡੀ ਕਮਾਈ ਹੁੰਦੀ ਹੈ ਉਸ ਵਿੱਚੋਂ ਕੁਝ ਹਿੱਸਾ ਫੋਨ ਵਾਲਿਆਂ ਵੱਲ ਚਲਿਆ ਜਾਂਦਾ, ਪਰ ਸੋਚੀਦਾ ਕਿ ਕੁਝ ਬਚਾਓ ਤਾਂ ਹੈ, ਬਾਕੀ ਕਿਸਮਤ ਉੱਤੇ ਛੱਡ ਦਈਦਾ। ਮੇਰੇ ਮੁਤਾਬਕ ਬਹੁਤ ਚੰਗਾ ਕੀਤਾ ਤੂੰ। ਇਹ ਵੀ ਚੰਗਾ ਹੋਇਆ ਕਿ ਸਿਗਰਟ ਵੀ ਤੇਰੀ ਛੁਡਾ ਦਿੱਤੀ। ਕੀ ਨਾਂ ਦੱਸਿਆ ਸੀ ਤੂੰ ਮੁੰਡੇ ਦਾ? ਹਾਂ, ਜਨਾਥਨ ਨੇ। ਫਿਰ ਕਦੇ ਸੜਕ ਉੱਤੇ ਤੂੰ ਨਹੀਂ ਗਈ, ਚੰਗੀ ਰਹੀ, ਕਿਉਂਕਿ ਉਹ ਔਰਤਾਂ ਵਿਚਾਰੀਆਂ ਜ਼ਿਆਦਾ ਖਤਰੇ ਵਿੱਚ ਹਨ ਜੋ ਪੰਜਾਹ ਡਾਲਰ ਪਿੱਛੇ ਸੜਕ ਤੋਂ ਗਾਹਕ ਲੱਭਦੀਆਂ ਫਿਰਦੀਆਂ ਹਨ। ਕਿੰਨੀਆਂ ਤਾਂ ਉਹਨਾਂ ਵਿੱਚੋਂ ਮਾਰ ਵੀ ਦਿੱਤੀਆਂ ਜਾਂਦੀਆਂ ਹਨ, ਜਿਵੇਂ ਤੂੰ ਉਸ ਕੁੜੀ ਬਾਰੇ ਦੱਸਿਆ ਤੇ ਟੀਵੀ ਤੇ ਵੀ ਅਕਸਰ ਸੁਣੀਦਾ। ਬਾਹਰ ਬਹੁਤ ਲੋਕ ਪਾਗਲ ਨੇ, ਕਈ ਦਿਮਾਗੀ ਕਮਜ਼ੋਰੀ ਕਰਕੇ ਤੇ ਕਈ ਧਰਮ ਦੀ ਕੱਟੜਤਾ ਵਿੱਚ ਆ ਕੇ ਵਿਚਾਰੀਆਂ ਕੁੜੀਆਂ ਨੂੰ ਮਾਰ ਕੇ ਦੁਨੀਆ ਵਿੱਚੋਂ ਪਾਪ ਦੂਰ ਕਰਨ ਦੀ ਘਟੀਆ ਤੇ ਜਾਲ ਸੋਚ ਦੇ ਗੁਲਾਮ ਬਣੇ ਹੁੰਦੇ ਹਨ। ਕਿਸੇ ਨੂੰ ਬਿਨ ਜਾਣਿਆਂ ਤੇ ਬਿਨ ਦੁਸ਼ਮਣੀ ਤੋਂ ਮਾਰ ਦੇਣਾ ਮਾਨਸਿਕ ਬਿਮਾਰੀ ਹੀ ਹੋਈ, ਭਾਵੇਂ ਧਰਮ ਦੀ ਆੜ ਹੋਵੇ, ਭਾਵੇਂ ਹਿੱਲੇ ਦਿਮਾਗ ਕਰਕੇ, ਪਰ ਹੈ ਤਾਂ ਇਹ ਜ਼ੁਲਮ ਹੀ। ਕਮਲ ਨੇ ਆਖਿਆ। ਟਰੀਨਾ ਚੁੱਪ ਰਹੀ। ਉਹਨਾਂ ਦੋਨਾਂ ਨੇ ਦੋ ਦੋ ਬੀਰਾਂ ਮੁਕਾ ਲਈਆਂ ਸਨ ਤੇ ਫਿਰ ਘੜੀ ਵੇਖ ਕੇ ਟਰੀਨਾ ਆਪਣੀ ਟਾਪ ਉਤਾਰਨ ਲੱਗ ਪਈ ਤੇ ਕਮਲ ਨੇ ਉਸ ਨੂੰ ਫਿਰ ਰੋਕ ਦਿੱਤਾ, ਤੂੰ ਕਾਹਲੀ ਨਾ ਕਰ ਕਿਰਪਾ ਕਰਕੇ, ਇੰਜ ਵਕਤ ਪੂਰਾ ਹੋ ਜਾਣਾ ਗੱਲਾਂ ਵਿੱਚ ਹੀ। ਇੱਕ ਸੌ ਡਾਲਰ ਹੋਰ ਆਪਣੇ ਬਟੂਏ ਵਿੱਚੋਂ ਕੱਢ ਕੇ ਕਮਲ ਨੇ ਟਰੀਨਾ ਨੂੰ ਫੜਾਉਂਦਿਆਂ ਕਿਹਾ, ਫਿਕਰ ਨਾ ਕਰ, ਤੂੰ ਮੇਰੇ ਵਕਤ ਦਾ। ਹਾਂ, ਇੱਕ ਬੀਅਰ ਹੋਰ ਦੇਵਾਂ? ਨਹੀਂ ਸ਼ੁਕਰੀਆ, ਹੋਰ ਬਿਲਕੁਲ ਨਹੀਂ। ਇਹ ਮੇਰਾ ਸਿਧਾਂਤ ਹੈ, ਪਰ ਤੂੰ ਹੋਰ ਪੀਣੀ ਹੈ ਪੀ ਲੈ। ਇੱਕ ਹੋਰ ਬੀਅਰ ਪੀਣ ਲੱਗਿਆਂ ਕਮਲ ਨੇ ਇੱਕ ਹਲਕੀ ਕੁਰਸੀ ਚੁੱਕ ਕੇ ਟਰੀਨਾ ਦੇ ਕੋਲ ਕੀਤੀ ਤੇ ਉਸ ਉੱਤੇ ਬੈਠ ਕੇ ਬੋਲਣ ਲੱਗਿਆ, ਕਿਉਂਕਿ ਹੁਣ ਉਸ ਵਿੱਚੋਂ ਇੱਕ ਝਿਜਕ ਜਿਸ ਵਿੱਚ ਹੁਣ ਤੀਕ ਉਹ ਲਪੇਟਿਆ ਹੋਇਆ ਸੀ, ਬੀਅਰ ਦੇ ਹਲਕੇ ਨਸ਼ੇ ਨਾਲ ਜਾ ਚੁੱਕੀ ਸੀ। ਪਤਾ ਨਹੀਂ ਟਰੀਨਾ, ਤੂੰ ਮੇਰੀ ਇਸ ਗੱਲ ਨੂੰ ਕਿਵੇਂ ਲਵੇਂਗੀ, ਪਰ ਮੈਂ ਬਹੁਤ ਕੱਲ ਉੱਤੇ ਉਤਰ ਗਿਆ ਹਾਂ। ਜਿਸਮ ਦੀ ਭੁੱਖ ਮੈਨੂੰ ਬਹੁਤਾ ਤੰਗ ਨਹੀਂ ਕਰ ਰਹੀ, ਬਲਕਿ ਮੈਂ ਚਾਹੁੰਦਾ ਹਾਂ ਕਿ ਇੱਕ ਔਰਤ ਮੇਰਾ ਹੱਥ ਫੜ ਕੇ ਮੇਰੇ ਦੁੱਖ ਸੁਣੇ ਤੇ ਆਪਣੇ ਦੁੱਖ ਮੈਨੂੰ ਸੁਣਾਵੇ। ਮਤਲਬ ਇੱਕ ਮਿੱਤਰ ਦੀ ਤਰ੍ਹਾਂ? ਹਾਂ, ਇੱਕ ਮਿੱਤਰ ਦੀ ਤਰ੍ਹਾਂ। ਕਮਲ ਨੇ ਉਸ ਦਾ ਨਿੱਕਾ ਜਿਹਾ ਪਰ ਖੂਬਸੂਰਤ ਹੱਥ ਆਪਣੇ ਹੱਥਾਂ ਵਿੱਚ ਲੈ ਲਿਆ, ਜੋ ਉਸ ਦੇ ਵੱਡੇ ਤੇ ਖੁਰਦਰੇ ਹੱਥਾਂ ਵਿੱਚ ਹੋਰ ਵੀ ਨਿੱਕਾ ਹੋ ਗਿਆ ਲੱਗਦਾ ਸੀ। ਉਸ ਦੀਆਂ ਨਜ਼ਰਾਂ ਉਸ ਦੇ ਪੈਰਾਂ ਉੱਤੇ ਅਟਕ ਗਈਆਂ ਸਨ, ਜੋ ਬਹੁਤ ਹੀ ਗੋਰੇ ਤੇ ਖੂਬਸੂਰਤ ਸਨ, ਅਤੇ ਪੈਰਾਂ ਦੇ ਨਹੁੰਆਂ ਤੇ ਲੱਗੀ ਆਪਣੇ ਹੱਥ ਦੇ ਨਹੁੰਆਂ ਨਾਲ ਮੇਲ ਖਾਂਦੀ ਨਾਭੀ ਨਹੁੰ ਪਾਲਿਸ਼ ਨੇ ਉਸ ਦੇ ਪੈਰਾਂ ਨੂੰ ਖੂਬ ਸਜਾ ਦਿੱਤਾ ਸੀ। ਉਸ ਵੇਲੇ ਉਹਨੇ ਮਨ ਵਿੱਚ ਸੋਚਿਆ ਕਿ ਅਗਲੀ ਵਾਰ ਉਹ ਟਰੀਨਾ ਲਈ ਇੱਕ ਚਾਂਦੀ ਦੀਆਂ ਝਾਂਜਰਾਂ ਦਾ ਜੋੜਾ ਲੈ ਕੇ ਆਵੇਗਾ। ਕਮਲ, ਤੂੰ ਡੇਟਿੰਗ ਸ਼ੁਰੂ ਕਰ ਦੇ। ਮੈਂ ਤਾਂ ਇੱਕ ਕਾਲ ਗਰਲ ਹਾਂ, ਇੱਕ ਵੇਸਵਾ ਹਾਂ। ਮੇਰੇ ਵਿੱਚ ਕਿਸੇ ਮਰਦ ਨੂੰ ਮਿੱਤਰ ਬਣਾਉਣ ਦੀ ਤਮੰਨਾ ਬਹੁਤ ਦੇਰ ਤੋਂ ਮਰ ਚੁੱਕੀ ਹੈ। ਅਸਲ ਵਿੱਚ ਮੇਰੀ ਤਾਂ ਕਿਸੇ ਮਰਦ ਵਿੱਚ ਕੋਈ ਰੁਚੀ ਹੀ ਨਹੀਂ ਰਹੀ। ਜੇ ਸੱਚ ਪੁੱਛੇਂ, ਮੇਰੇ ਅੰਦਰ ਮਰਦ ਦੇ ਜਿਸਮ ਦੀ ਆਕਰਸ਼ਕਤਾ ਬਿਲਕੁਲ ਨਹੀਂ ਰਹੀ। ਮੇਰਾ ਮਤਲਬ ਤਾਂ ਸਿਰਫ ਕੰਮ ਤੀਕ ਹੀ ਹੁੰਦਾ। ਉਂਝ ਮੈਂ ਤੇਰੇ ਭਾਵਾਂ ਦੀ ਕਦਰ ਕਰਦੀ ਹਾਂ, ਤੂੰ ਮੈਨੂੰ ਬੜਾ ਬੀਬਾ ਇਨਸਾਨ ਲੱਗਦਾ, ਪਰ ਮੈਂ ਉਹ ਔਰਤ ਨਹੀਂ ਜਿਸ ਦੀ ਤੂੰ ਤਲਾਸ਼ ਕਰ ਰਿਹਾ। ਆਪਣੇ ਸੱਜੇ ਹੱਥ ਨੂੰ ਕਮਲ ਦੇ ਚਿਹਰੇ ਉੱਤੇ ਬੜੇ ਪਿਆਰ ਨਾਲ ਫੇਰਦਿਆਂ ਉਹ ਬੋਲੀ। ਉਸ ਦੇ ਹੱਥ ਵਿੱਚ ਜਿਵੇਂ ਕੋਈ ਜਾਦੂ ਸੀ। ਉਹਦਾ ਗਲਾ ਭਰ ਆਇਆ, ਪਰ ਉਹ ਸੰਭਲ ਗਿਆ। ਕੁਝ ਅਟਕ ਕੇ ਉਹ ਬੋਲਿਆ, ਤੇਰੇ ਵਿੱਚ ਸਭ ਕੁਝ ਹੈ, ਤੂੰ ਫੁੱਲ ਹੈ ਤੇ ਤੂੰ ਇੰਝ ਹੀ ਖਿੜੀ ਰਹਿ। ਮੈਨੂੰ ਤੇਰੇ ਕੋਲੋਂ ਕਿਸੇ ਕਿਸਮ ਦੀ ਵਚਨਬੱਧਤਾ ਦੀ ਲੋੜ ਨਹੀਂ। ਤੂੰ ਜੋ ਵੀ ਹੈ ਉਹ ਮੇਰੇ ਲਈ ਬਹੁਤ ਅਰਥ ਰੱਖਦਾ ਹੈ। ਤੇਰੇ ਜਿਸਮ ਤੋਂ ਬਿਨਾਂ ਮੈਂ ਤੇਰੀ ਰੂਹ ਤੀਕ ਜਾਣਾ ਲੋਚਦਾ ਹਾਂ, ਪਰ ਤੇਰੇ ਮੇਰੇ ਨਾਲ ਬਿਤਾਏ ਵਕਤ ਦੇ ਪੈਸੇ ਮੈਂ ਹਮੇਸ਼ਾ ਤੈਨੂੰ ਦਿੰਦਾ ਰਹਾਂਗਾ। ਤੇਰਾ ਇਹ ਕਾਰੋਬਾਰ ਹੈ, ਇਸ ਵਿੱਚ ਮੈਂ ਕਦੇ ਵੀ ਦਖਲ ਅੰਦਾਜ਼ੀ ਨਹੀਂ ਕਰਾਂਗਾ ਤੇ ਨਾ ਕੋਈ ਵਿਘਨ ਪਾਵਾਂਗਾ। ਇਸ ਸੰਬੰਧ ਵਿੱਚ ਤੇਰਾ ਹਰ ਫੈਸਲਾ ਸਿਰ ਮੱਥੇ। ਤਰਲਾ ਲੈ ਕੇ ਉਹਨੇ ਫਿਰ ਆਖਿਆ, ਤੂੰ ਇੱਕ ਕਾਮਾ ਹੈ ਮੇਰੇ ਵਾਂਗ। ਤੂੰ ਕਿਸੇ ਉੱਤੇ ਨਿਰਭਰ ਨਹੀਂ, ਕਿਸੇ ਨਾਲ ਧੋਖਾ ਨਹੀਂ ਕਰਦੀ। ਤੂੰ ਸਾਫ਼ ਸਿੱਧਾ ਕਾਰੋਬਾਰ ਕਰਦੀ ਹੈ। ਤੂੰ ਕਿਸੇ ਨੂੰ ਵਰਤ ਕੇ ਨਹੀਂ ਜਿਉਂ ਰਹੀ। ਤੂੰ ਮਿੱਠੇ ਬੋਲ ਬੋਲ ਕੇ ਕਿਸੇ ਨੂੰ ਵਰਤਦੀ ਨਹੀਂ, ਜਿਵੇਂ ਅਕਸਰ ਅੱਜ ਕੱਲ੍ਹ ਲੋਕ ਕਰਦੇ ਹਨ। ਤੈਥੋਂ ਵੱਧ ਭਲਾ ਹੋਰ ਕੌਣ ਇਮਾਨਦਾਰ ਹੋ ਸਕਦਾ ਹੈ? ਮੇਰੇ ਦਿਲ ਵਿੱਚ ਤੇਰਾ ਬਹੁਤ ਸਤਿਕਾਰ ਹੈ। ਸਭ ਕੰਮ ਕਰਨ ਵਾਲੀਆਂ ਔਰਤਾਂ ਵਾਂਗ ਜਿਵੇਂ ਉਹ ਕੰਮ ਕਰਦੀਆਂ ਹਨ, ਤੂੰ ਵੀ ਉਵੇਂ ਜਿਉਂ ਰਹੀ ਹੈ। ਮੈਂ ਬਹੁਤ ਆਦਰ ਕਰਦਾ ਹਾਂ ਉਸ ਹਰ ਔਰਤ ਦਾ ਜੋ ਕਿਸੇ ਦੀ ਮਾਂ ਹੈ, ਭੈਣ ਹੈ ਤੇ ਧੀ ਹੈ ਤੇ ਮਿਹਨਤ ਕਰਦੀ ਹੈ ਪਰ ਬੇਈਮਾਨ ਨਹੀਂ। ਤੂੰ ਉਹਨਾਂ ਵਰਗੀ ਨਹੀਂ ਜੋ ਆਪਣੇ ਮਨ ਵਿੱਚ ਕੁਝ ਹੋਰ ਰੱਖਦੇ ਹਨ ਪਰ ਬਾਹਰੋਂ ਕੁਝ ਹੋਰ ਹਨ, ਜਿਵੇਂ ਬਹੁਤੇ ਲੋਕ ਹੁੰਦੇ ਹਨ। ਤੇਰੇ ਵੱਲੋਂ ਮੈਨੂੰ ਦਿੱਤਾ ਗਿਆ ਇਹ ਵਕਤ ਮੇਰੇ ਅੰਦਰ ਭਰੇ ਖਲਾਵਾਂ ਨੂੰ ਭਰ ਦੇਵੇਗਾ। ਕਿਰਪਾ ਕਰਕੇ ਤੂੰ ਜ਼ਰਾ ਕੋਸ਼ਿਸ਼ ਕਰ, ਪਰ ਜੇ ਤੈਨੂੰ ਮੇਰਾ ਸਾਥ ਕਦੇ ਚੰਗਾ ਨਾ ਲੱਗਿਆ ਜਾਂ ਫਿਰ ਤੈਨੂੰ ਇੰਜ ਲੱਗਣ ਲੱਗਿਆ ਕਿ ਮੈਂ ਤੇਰੇ ਕਾਰੋਬਾਰ ਵਿੱਚ ਅੜਿੱਕਾ ਬਣਦਾ ਜਾ ਰਿਹਾ, ਤੂੰ ਮੈਨੂੰ ਸਿੱਧਾ ਇੱਕ ਪਾਸੇ ਹਟਣ ਲਈ ਆਖ ਦੇਵੀਂ ਤੇ ਮੈਂ ਪਿੱਛੇ ਹਟ ਜਾਵਾਂਗਾ ਬਿਨਾਂ ਕਿਸੇ ਸ਼ਿਕਵੇ ਜਾਂ ਗਿਲੇ ਤੋਂ। ਇਹ ਮੈਂ ਸਹੁੰ ਖਾ ਕੇ ਆਖ ਦਿੰਦਾ ਹਾਂ ਕਿ ਤੈਨੂੰ ਮੇਰੇ ਵੱਲੋਂ ਕਦੇ ਵੀ ਕੋਈ ਉਲਾਂਭਾ ਨਹੀਂ ਆਵੇਗਾ। ਕਮਲ ਦੇ ਭਾਰੀ ਹੱਥ ਨੂੰ ਪਲੋਸਦੀ ਹੋਈ ਉਹ ਬੋਲੀ, ਮੈਨੂੰ ਬੜਾ ਅਜੀਬ ਲੱਗ ਰਿਹਾ ਹੈ ਇਹ ਸਭ ਕੁਝ, ਬਹੁਤ ਹੀ ਅਜੀਬ। ਕਿਵੇਂ ਦੱਸਾਂ ਤੈਨੂੰ? ਤੂੰ ਇੰਜ ਮੇਰੇ ਉੱਤੇ ਜ਼ੋਰ ਨਾ ਪਾ। ਮੇਰੇ ਇਸ ਪੇਸ਼ੇ ਵਿੱਚ ਕਦੇ ਵੀ ਗਾਹਕ ਦੇ ਇੰਨੇ ਨੇੜੇ ਨਹੀਂ ਜਾਇਆ ਜਾਂਦਾ, ਕਦੇ ਵੀ। ਇਸ ਪੇਸ਼ੇ ਵਿੱਚ ਕਿਸੇ ਕਿਸਮ ਦੇ ਸੰਬੰਧ ਨਹੀਂ ਬਣਾਉਣੇ ਹੁੰਦੇ। ਜੋ ਪੱਕੇ ਗਾਹਕ ਵੀ ਬਣ ਜਾਂਦੇ ਹਨ, ਉਹ ਵੀ ਇੱਕ ਦੂਰੀ ਉੱਤੇ ਰੱਖੇ ਜਾਂਦੇ ਹਨ ਤੇ ਉਹ ਦੂਰੀ ਕਿਸੇ ਕੀਮਤ ਉੱਤੇ ਖਤਮ ਨਹੀਂ ਕੀਤੀ ਜਾਂਦੀ, ਭਾਵੇਂ ਅਸੀਂ ਬੋਲੀ ਵਿੱਚ ਮਿਠਾਸ ਰੱਖਣੀ ਸਿੱਖ ਲਈ ਹੈ। ਹਾਂ, ਸਿਰਫ ਗਾਹਕ ਨਾਲ ਬਹੁਤ ਵਧੀਆ ਸਲੀਕਾ ਵਰਤਿਆ ਜਾਂਦਾ ਤਾਂ ਕਿ ਫਿਰ ਉਸ ਨੂੰ ਜਿਸਮ ਦੀ ਭੁੱਖ ਲੱਗੇ, ਉਹ ਵਾਪਸ ਉਸੇ ਤਰ੍ਹਾਂ ਗਾਹਕ ਬਣ ਕੇ ਸਾਡੇ ਕੋਲ ਆਵੇ। ਪਰ ਕਮਲ, ਇਹ ਜੋ ਤੂੰ ਗੱਲ ਆਖ ਰਿਹਾ, ਇਹ ਤਾਂ ਗੱਲ ਹੀ ਹੋਰ ਹੈ। ਇਹ ਤਾਂ ਬਹੁਤ ਹੀ ਅਜੀਬ ਗੱਲ ਹੈ ਤੇ ਇੰਜ ਮੇਰੇ ਕੋਲੋਂ ਨਹੀਂ ਹੋਣਾ। ਤੂੰ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈ ਤੇ ਮੈਨੂੰ ਇਸ ਦਾ ਬਹੁਤ ਹੀ ਅਫਸੋਸ ਹੈ। ਤੂੰ ਸ਼ਾਇਦ ਮੈਨੂੰ ਸਮਝ ਨਹੀਂ ਸਕੀ। ਮੈਂ ਤੇਰੇ ਕੋਲ ਸਿਰਫ ਇੱਕ ਗਾਹਕ ਦੀ ਤਰ੍ਹਾਂ ਹੀ ਆਵਾਂਗਾ। ਜੋ ਗਾਹਕ ਤੇਰੇ ਨਾਲ ਕਰਦੇ ਨੇ, ਉਹਨਾਂ ਤੋਂ ਉਲਟ ਮੈਂ ਤੇਰੇ ਦੁੱਖ ਜੇ ਤੂੰ ਦੱਸਣਾ ਚਾਹੇਂ ਉਹ ਸੁਣਾਂਗਾ ਤੇ ਆਪਣਾ ਦੁੱਖ ਤੈਨੂੰ ਸੁਣਾਵਾਂਗਾ ਵੀ। ਇੰਜ ਤੇਰਾ ਇਹ ਸਾਥ ਮੇਰੀ ਕੱਲ੍ਹ ਨੂੰ ਕੱਟਦਾ ਚਲੇ ਜਾਵੇਗਾ। ਮੈਨੂੰ ਕਿਸੇ ਔਰਤ ਨਾਲ ਸੌਣ ਨਾਲੋਂ ਉਸ ਦਾ ਚਿਹਰਾ ਆਪਣੇ ਦੋਨਾਂ ਹੱਥਾਂ ਵਿੱਚ ਲੈ ਕੇ ਉਸ ਦੀਆਂ ਗੱਲਾਂ ਸੁਣਨਾ ਜ਼ਿਆਦਾ ਚੰਗਾ ਲੱਗਦਾ ਹੈ, ਕਿਉਂਕਿ ਜਿਸਮ ਦੀ ਕਸ਼ਿਸ਼ ਪਲਾਂ ਵਿੱਚ ਮੁੱਕ ਜਾਂਦੀ ਹੈ, ਪਰ ਜਿਸਮ ਤੋਂ ਪਾਰ ਜਾ ਕੇ ਰੂਹ ਨਾਲ ਜੁੜਨਾ ਹੋਰ ਹੀ ਗੱਲ ਹੁੰਦੀ ਹੈ। ਤੇਰੇ ਵਿੱਚ ਉਹ ਸਭ ਕੁਝ ਹੈ ਜੋ ਕੁਝ ਮੇਰਾ ਮਨ ਭਾਲ ਰਿਹਾ ਹੈ। ਮੇਰੇ ਤੇ ਇੰਨੀ ਕੁ ਤੂੰ ਮਿਹਰਬਾਨੀ ਕਰ ਦੇ ਟਰੀਨਾ, ਕਮਲ ਨੇ ਬੜੀ ਨਿਮਰਤਾ ਨਾਲ ਆਖਿਆ। ਨਹੀਂ ਨਹੀਂ ਕਮਲ, ਬਿਲਕੁਲ ਨਹੀਂ। ਤੂੰ ਮੇਰੀ ਗੱਲ ਧਿਆਨ ਨਾਲ ਸੁਣ। ਇਸ ਆਪਣੇ ਖਲਾਅ ਨੂੰ ਭਰਨ ਲਈ ਤੂੰ ਕਿਸੇ ਔਰਤ ਨੂੰ ਡੇਟ ਕਰਨੀ ਸ਼ੁਰੂ ਕਰ ਦੇ ਤੇ ਇੰਜ ਡੇਟਿੰਗ ਕਰਦਾ ਰਹਿ ਤੇ ਇੱਕ ਦਿਨ ਤੈਨੂੰ ਅਜਿਹੀ ਔਰਤ ਜ਼ਰੂਰ ਮਿਲ ਜਾਵੇਗੀ ਜੋ ਤੇਰੇ ਦੁੱਖ ਨੂੰ ਆਪਣਾ ਦੁੱਖ ਸਮਝੇਗੀ। ਮੈਂ ਔਰਤ ਨਹੀਂ ਹਾਂ ਕਮਲ, ਸੱਚ ਨਾਲ ਮੈਂ ਤੇਰੀ ਚਾਹਤ ਵਰਗੀ ਔਰਤ ਬਿਲਕੁਲ ਹੀ ਨਹੀਂ ਹਾਂ। ਮੇਰੀ ਜ਼ਿੰਦਗੀ ਪ੍ਰਤੀ ਪਹੁੰਚ ਆਮ ਔਰਤ ਨਾਲੋਂ ਹੁਣ ਬਿਲਕੁਲ ਬਦਲ ਚੁੱਕੀ ਹੈ। ਅਸਲ ਵਿੱਚ ਤੂੰ ਮੈਨੂੰ ਬਿਲਕੁਲ ਨਹੀਂ ਜਾਣਦਾ। ਮੇਰਾ ਕਿਸੇ ਮਰਦ ਕੋਲ ਜਾਣ ਦਾ ਮਤਲਬ ਮਰਦ ਨਾਲ ਕਿਸੇ ਵੀ ਤਰੀਕੇ ਨਾਲ ਜੁੜਨਾ ਬਿਲਕੁਲ ਵੀ ਨਹੀਂ ਹੁੰਦਾ। ਮੇਰਾ ਸੰਬੰਧ ਮਰਦ ਨਾਲ ਬਹੁਤ ਸਿੱਧਾ ਹੈ। ਉਸ ਨਾਲ ਸੌਣਾ ਤੇ ਫਿਰ ਇਹ ਵੀ ਯਾਦ ਨਹੀਂ ਰੱਖਣਾ ਕਿ ਇੰਜ ਕਦੇ ਹੋਇਆ ਵੀ ਸੀ। ਕਿਸੇ ਮਰਦ ਬਾਰੇ ਕਦੇ ਮੈਂ ਜ਼ਰਾ ਜਿੰਨਾ ਵੀ ਨਹੀਂ ਸੋਚਦੀ। ਬਹੁਤ ਵਾਰ ਮੈਂ ਆਪਣੇ ਗਾਹਕ ਦੇ ਕੋਲ ਹੋ ਕੇ ਵੀ ਉਸ ਤੋਂ ਬਹੁਤ ਦੂਰ ਹੁੰਦੀ ਹਾਂ। ਮੇਰਾ ਕੰਮ ਇੰਜ ਹੈ ਜਿਵੇਂ ਅਸੀਂ ਮਿਲਦੇ ਹਾਂ ਉਹਨਾਂ ਲੋਕਾਂ ਨੂੰ ਜੋ ਸਾਨੂੰ ਜਾਣਦੇ ਵੀ ਨਹੀਂ ਹੁੰਦੇ, ਪਰ ਅਸੀਂ ਉਹਨਾਂ ਨਾਲ ਹੱਥ ਮਿਲਾਉਂਦੇ ਹਾਂ। ਉਹ ਹੱਥ ਮਿਲਾਉਣ ਵਾਲੀ ਸਪਰਸ਼ ਦਾ ਅਹਿਸਾਸ ਸਾਡੇ ਜ਼ਿਹਨ ਵਿੱਚੋਂ ਪਲਾਂ ਵਿੱਚ ਨਿਕਲ ਜਾਂਦਾ ਹੈ। ਟਰੀਨਾ ਦੇ ਚਿਹਰੇ ਤੇ ਕਮਲ ਲਈ ਹਮਦਰਦੀ ਸਾਫ਼ ਨਜ਼ਰ ਆ ਰਹੀ ਸੀ, ਭਾਵੇਂ ਉਹ ਉਸ ਨਾਲ ਬਹੁਤ ਕੋਰੀਆਂ ਗੱਲਾਂ ਕਰ ਰਹੀ ਸੀ। ਮੈਂ ਤੇਰੇ ਪੇਸ਼ੇ ਦਾ ਆਦਰ ਕਰਦਾ ਹਾਂ ਟਰੀਨਾ। ਇਹ ਪੇਸ਼ਾ ਇੰਜ ਹੀ ਚੰਗੀ ਤਰ੍ਹਾਂ ਨਿਭਾਇਆ ਜਾ ਸਕਦਾ ਜਿਵੇਂ ਤੂੰ ਮੈਨੂੰ ਦੱਸ ਰਹੀ ਹੈ, ਮਤਲਬ ਹੱਥ ਮਿਲਾਉਣ ਦੀ ਸਪਰਸ਼ ਵਾਂਗ। ਮੇਰੇ ਮਨ ਵਿੱਚ ਇੱਕ ਵੇਸਵਾ ਦਾ ਉਹ ਸੰਕਲਪ ਨਹੀਂ ਹੈ ਜੋ ਦੁਨੀਆ ਲਈ ਬੈਠੀ ਹੈ, ਜੋ ਬਹੁਤ ਮਸ਼ਹੂਰ ਅਭਿਨੇਤਰੀਆਂ ਹਨ ਤੇ ਉਹਨਾਂ ਨੂੰ ਸਿਤਾਰੇ ਕਿਹਾ ਜਾਂਦਾ ਹੈ। ਉਹ ਨੰਗੀਆਂ ਹੋ ਕੇ ਨੰਗੇ ਮਰਦਾਂ ਉੱਤੇ ਪੈਣ ਦਾ ਸੀਨ ਪੂਰੇ ਕਰਦੀਆਂ ਹਨ। ਯਾਦ ਹੈ ਨਾ ਹੋਲੀ ਸਮੋਕ ਵਿੱਚ ਕਿਵੇਂ ਕੇਟ ਵਿੰਸਟਲ ਇੱਕ ਖਾਲੀ ਮੈਦਾਨ ਵਿੱਚੋਂ ਆਪਣੇ ਕੌਂਸਲਰ ਵੱਲ ਪਹਿਲਾਂ ਅਲਫ ਨੰਗੀ ਹੋ ਕੇ ਆਉਂਦੀ ਹੈ। ਕੀ ਨਾਂ ਹੈ ਉਸ ਐਕਟਰ ਦਾ? ਹਾਂ, ਹਾਰਵੀ ਕੇਟਲ। ਉਹ ਫਿਰ ਨੰਗਾ ਹੋ ਕੇ ਨੰਗੀ ਕੇਟ ਵਿੰਸਟਲ ਉੱਤੇ ਪੈ ਜਾਂਦਾ ਹੈ। ਇਹ ਐਕਟਰਸਾਂ ਐਕਟਰ ਦੇ ਮੂੰਹ ਵਿੱਚ ਮੂੰਹ ਪਾਉਂਦੀਆਂ ਹਨ, ਪਰ ਉਹ ਸਭ ਕੁਝ ਆਪਣੇ ਹੱਥ ਮਿਲਾਉਣ ਦੀ ਸਪਰਸ਼ ਵਾਂਗ ਕਰਦੀਆਂ ਹਨ।
ਇੰਜ ਕਿਸੇ ਵੀ ਪਲ ਮਨ ਤੋਂ ਉਸ ਮਰਦ ਅਭਿਨੇਤਾ ਨਾਲ ਉਹ ਨਹੀਂ ਜੁੜਦੀਆਂ, ਪਰ ਉਹਨਾਂ ਨੂੰ ਲੋਕ ਸਿਤਾਰੇ ਆਖਦੇ ਹਨ। ਤੁਸੀਂ ਵੀ ਇਸੇ ਤਰ੍ਹਾਂ ਕਰਦੀਆਂ ਹੋ। ਉਹ ਵੀ ਜਿਸਮ ਵੇਚਣਾ ਹੀ ਹੈ। ਮੇਰੀ ਨਜ਼ਰ ਵਿੱਚ ਜਿਸਮ ਰਾਹੀਂ ਪੈਸੇ ਕਮਾਉਣੇ ਇੱਕ ਪੇਸ਼ਾ ਹੈ। ਮਨ ਨੂੰ ਹਟਾ ਕੇ ਇੱਕ ਉਹ ਕਿਰਿਆ ਨਿਭਾਉਣੀ ਜਿਸ ਵਿੱਚ ਅਸਲ ਰੂਹ ਗਾਇਬ ਹੋਵੇ, ਚਾਹੇ ਉਹ ਅਭਿਨੇਤਰੀ ਹੋਵੇ ਜਾਂ ਵੇਸਵਾ ਜਾਂ ਹੋਰ ਔਰਤਾਂ ਜੋ ਮਰਦ ਨੂੰ ਖੁਸ਼ ਕਰਕੇ ਆਪਣਾ ਗੁਜ਼ਾਰਾ ਕਰ ਰਹੀਆਂ ਹਨ। ਵੱਡੀ ਗੱਲ ਤਾਂ ਇਹ ਹੈ ਕਿ ਉਹ ਔਰਤਾਂ ਜੋ ਫੁੱਲਾਂ ਵਰਗੀਆਂ ਹਨ, ਤੇ ਤੂੰ ਵੀ ਇੱਕ ਔਰਤ ਹੈ, ਇੱਕ ਫੁੱਲ ਵਰਗੀ। ਤੂੰ ਮੇਰੇ ਲਈ ਬਹੁਤ ਖਿੜਿਆ ਹੋਇਆ ਇੱਕ ਫੁੱਲ ਹੀ ਹੈ। ਤੇਰੇ ਅੰਦਰਲੀ ਔਰਤ ਹੀ ਮੇਰੇ ਇਸ ਬੇਹੱਦ ਇਕੱਲਤਾ ਭਰੇ ਵਕਤ ਵਿੱਚ ਮੇਰਾ ਸਹਾਰਾ ਬਣ ਸਕਦੀ ਹੈ। ਮੈਨੂੰ ਤੇਰੀ ਇਸ ਪ੍ਰਸੰਗ ਵਿੱਚ ਬਹੁਤ ਲੋੜ ਹੈ। ਕਮਲ ਨੇ ਬੜੇ ਤਰਲੇ ਨਾਲ ਫਿਰ ਟਰੀਨਾ ਦਾ ਹੱਥ ਫੜ ਕੇ ਆਖਿਆ। ਮੈਂ ਸਮਝ ਗਈ, ਕੁਝ ਅਟਕ ਕੇ ਉਹ ਬੋਲੀ। ਮੈਂ ਤੇਰੀ ਸੋਚ ਦੀ ਬਹੁਤ ਸ਼ਲਾਘਾ ਕਰਦੀ ਹਾਂ, ਪਰ ਮੇਰੀ ਤੂੰ ਇੱਕ ਗੱਲ ਸੁਣ। ਮੇਰੇ ਲਈ ਅਜਿਹੇ ਰਿਸ਼ਤੇ ਬਣਾਉਣੇ ਬਹੁਤ ਮੁਸ਼ਕਲ ਹਨ। ਤੂੰ ਜੇ ਕਿਸੇ ਔਰਤ ਨੂੰ ਡੇਟ ਕਰੇਂਗਾ, ਉਹ ਤੇਰੇ ਲਈ ਬਹੁਤ ਬਿਹਤਰ ਹੋਏਗਾ। ਉਸ ਦੀ ਦੋਸਤੀ ਤੇਰੀ ਇਕੱਲ ਨੂੰ ਖਤਮ ਕਰ ਦੇਵੇਗੀ। ਤੂੰ ਜਦ ਚਾਹੇ ਉਹ ਤੇਰੇ ਕੋਲ ਹੋਵੇਗੀ। ਧਿਆਨ ਨਾਲ ਸੁਣ, ਮੇਰੇ ਕੇਸ ਵਿੱਚ ਜਦ ਵੀ ਤੂੰ ਮੈਨੂੰ ਆਪਣੇ ਕੋਲ ਸੱਦਣਾ ਚਾਹੇਂਗਾ, ਮੈਂ ਸ਼ਾਇਦ ਕਿਸੇ ਹੋਰ ਗਾਹਕ ਕੋਲ ਹੋਣ ਕਾਰਨ ਤੇਰੇ ਕੋਲ ਨਾ ਆ ਸਕਾਂ। ਇੰਜ ਮੈਨੂੰ ਤੇਰੀ ਇਕੱਲ ਤੇਰੇ ਕੋਲ ਖਿੱਚ ਕੇ ਕਦੇ ਨਹੀਂ ਲਿਆ ਸਕੇਗੀ। ਫਿਰ ਉਹ ਉੱਠੀ ਤੇ ਉਸਨੇ ਆਪਣੀ ਜੀਨ ਉਤਾਰ ਕੇ ਕੁਰਸੀ ਤੇ ਰੱਖ ਦਿੱਤੀ ਤੇ ਆਖਿਆ, ਗੱਲਾਂ ਵਿੱਚ ਹੀ ਇੰਨਾ ਵਕਤ ਲੰਘ ਗਿਆ, ਮੈਂ ਵਾਪਸ ਜਾਣਾ ਕਮਲ, ਵਕਤ ਦੇਖ ਪਤਾ ਹੀ ਨਹੀਂ ਲੱਗਿਆ। ਕੱਪੜੇ ਨਾ ਖੋਲ੍ਹ, ਬਸ ਤੂੰ ਬੈਠ। ਫਿਰ ਉਹ ਉੱਠਿਆ ਤੇ ਆਪਣੇ ਬਟੂਏ ਵਿੱਚੋਂ ਤਿੰਨ ਸੌ ਪੰਜਾਹ ਡਾਲਰ ਕੱਢ ਕੇ ਟਰੀਨਾ ਨੂੰ ਫੜਾਉਂਦਿਆਂ ਉਹ ਬੋਲਿਆ, ਹੁਣ ਬਹੁਤ ਰਾਤ ਹੋ ਗਈ ਹੈ ਟਰੀਨਾ, ਸੜਕਾਂ ਤੇ ਟਾਵੀਂ ਟਾਵੀਂ ਕਾਰ ਚੱਲਦੀ ਹੋਵੇਗੀ। ਕੋਈ ਗਲਤ ਬੰਦਾ ਤੈਨੂੰ ਇਕੱਲੀ ਵੇਖ ਕੇ ਤੇਰੀ ਕਾਰ ਮਗਰ ਲਾ ਸਕਦਾ। ਅਜਿਹੇ ਵਕਤ ਕੋਈ ਗਲਤ ਬੰਦਾ ਟੱਕਰ ਸਕਦਾ। ਇਸ ਲਈ ਜੋ ਸਾਰੇ ਪੈਸੇ ਮੈਂ ਤੈਨੂੰ ਦਿੱਤੇ ਹਨ, ਇਹ ਇੱਕ ਰਾਤ ਦੇ ਪੈਸੇ ਹਨ, ਪਰ ਤੇਰੇ ਰਾਤ ਦੇ ਰੇਟ ਮੁਤਾਬਕ ਘੱਟ ਹਨ। ਅਗਲੀ ਵਾਰ ਜਦੋਂ ਤੂੰ ਆਵੇਂਗੀ, ਮੈਂ ਇਹ ਬਕਾਇਆ ਤੈਨੂੰ ਜ਼ਰੂਰ ਦੇ ਦੇਵਾਂਗਾ। ਨਹੀਂ ਕਮਲ, ਉਸਨੇ ਆਪਣਾ ਟਾਪ ਉਤਾਰਦਿਆਂ ਕਿਹਾ, ਮੈਂ ਜਾਣਾ ਹੈ। ਕਮਲ ਨੇ ਵੇਖਿਆ ਕਿ ਉਹ ਬਰਾ ਤੇ ਪੈਂਟੀ ਵਿੱਚ ਉਸ ਦੇ ਸਾਹਮਣੇ ਖੜ੍ਹੀ ਸੀ। ਉਸ ਨੂੰ ਵੇਖ ਕੇ ਜਿਵੇਂ ਉਸ ਅੰਦਰ ਬਿਜਲੀ ਦੌੜ ਗਈ ਹੋਵੇ। ਉਸਨੇ ਔਰਤ ਦੇ ਇਸ ਕਰਿਸ਼ਮੇ ਬਾਰੇ ਇੱਕ ਪਲ ਲਈ ਸੋਚਿਆ ਤੇ ਉਹਨੂੰ ਲੱਗਿਆ ਕਿ ਕੁਦਰਤ ਵੱਲੋਂ ਦਿੱਤੀ ਹੋਈ ਟਰੀਨਾ ਵਿੱਚ ਉਸ ਪਲ ਲਈ ਕਿੰਨੀ ਤਾਕਤ ਸੀ, ਕਿੰਨੀ ਖਿੱਚ ਸੀ, ਕਿੰਨਾ ਬਰਫ਼ ਪਿਘਲਾਉਣ ਵਾਲਾ ਸੇਕ ਸੀ। ਪਰ ਇਸ ਖਿਆਲ ਨੂੰ ਜ਼ੋਰ ਫੜਨ ਤੋਂ ਕਮਲ ਨੇ ਰੋਕਿਆ ਤੇ ਉਸਨੇ ਟਰੀਨਾ ਨੂੰ ਫਿਰ ਬੈਠਣ ਲਈ ਆਖਿਆ। ਉਸ ਨੂੰ ਬਾਂਹ ਤੋਂ ਫੜ ਕੇ ਉਹਨੇ ਫਿਰ ਉਹਨੂੰ ਲਵ ਸੀਟ ਉੱਤੇ ਬਿਠਾ ਦਿੱਤਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।